ਤੇ ਸਾਡੇ ਜਿਹੜੇ ਪ੍ਰਸ਼ਾਸਨ ਤੇ ਸਾਡੇ ਸਰਕਾਰ ਆ, ਉਹਨੂੰ ਅੱਜ ਤੋਂ ਆਉਣ ਵਾਲੇ ਸਮੇਂ ਦਾ ਹੀ ਨਹੀਂ ਪਤਾ ਵੀ ਉਸ ਉਸ ਜਿਹੜੇ ਅਸੀਂ ਦਿਨ ਦੇ ਰਹੇ ਹਾਂ ਵੀ ਉਸ ਦਿਨ ਨੂੰ ਛੁੱਟੀ ਆ, ਤੇ ਫਿਰ ਸਾਡਾ ਅਗਲਾ ਭਵਿੱਖ ਕੀ ਵੇਖ ਸਕਦੇ ਆ? ਸਭ ਤੋਂ ਵੱਡੀ ਗੱਲ ਇਹ ਆਉਂਦੀ ਆ। ਸ਼ੇਰ ਤੇ ਵਿਸ਼ਵਾਸ ਹੋ ਸਕਦਾ, ਸੱਪ ਤੇ ਵਿਸ਼ਵਾਸ ਹੋ ਸਕਦਾ, ਬੱਦਲਾਂ ਤੇ ਵਿਸ਼ਵਾਸ ਹੋ ਸਕਦਾ, ਗੜਕਦੀ ਬਿਜਲੀ ਤੇ ਵਿਸ਼ਵਾਸ ਹੋ ਸਕਦਾ, ਪਰ bhagwant mann ਤੇ ਵਿਸ਼ਵਾਸ ਨਹੀਂ ਹੋ ਸਕਦਾ। ਇਹ ਕੁਝ ਵੀ ਕਰ ਸਕਦਾ। ਜਿਹੜੇ ਏਜੰਟਾਂ ਨੂੰ ਅੰਦਰ ਸਿੱਟਣਾ ਚਾਹੀਦਾ ਸੀ, ਉਹ ਏਜੰਟਾਂ ਨੂੰ ਤਾਂ ਬਾਹਰ ਰੱਖਤਾ, ਤੇ ਜਿਨ੍ਹਾਂ ਨੂੰ ਬਾਹਰ ਰੱਖ ਕੇ ਸਲਾਮੀ ਜਿਹੜਾ ਕਹਿੰਦੇ ਨੇ ਉਹਨੂੰ ਪੂਰਾ ਸਨਮਾਨਿਤ ਕਰਨਾ ਸੀ, ਉਹ ਬੰਦੇ ਨੂੰ ਜੇਲ੍ਹਾਂ ਸਿੱਟ ਕੇ ਤਸ਼ੱਦਦ ਢਾਹ ਤੇ ਜੇਲ੍ਹਾਂ 'ਚ ਸਿੱਟ ਕੇ ਕ੍ਰਾਂਤੀ ਨੂੰ ਨਹੀਂ ਰੋਕ ਸਕਦੇ। ਇਸ ਕਰਕੇ ਇਹ ਸਰਕਾਰ ਨੂੰ ਹੁਣ ਪਰਚਿਆਂ ਦਾ ਪੁੱਠਕੰਡਾ ਛੱਡ ਦੇਣਾ ਚਾਹੀਦਾ। bhagwant mann ਸਾਡਾ ਆਪਦਾ, ਮੇਰੇ ਇਹ ਇਹ ਆਪਦਾ ਹੋਣ ਦੇ ਬਾਵਜੂਦ ਸਾਡੇ ਤੇ ਇੰਨੇ ਤਸ਼ੱਦਦ ਢਾਹ ਰਿਹਾ ਵੀ ਇੰਨੇ ਤਾਂ ਕਿਸੇ ਬਗਾਨੇ ਨੇ ਨਹੀਂ ਢਾਏ ਸੀ। ਸੁਖਬੀਰ ਨੂੰ ਸੁੱਖਾ ਕਹਿੰਦਾ ਰਿਹਾ, ਇਹਨੂੰ ਤਾਂ ਤੂੰ ਕਹਿਤਾ ਸੀ। ਪ੍ਰਤਾਪ ਬਾਜਵਾ ਨੇ ਕਿਵੇਂ ਚੀਕਾਂ ਨਿਕਲ ਗਈਆਂ ਸੀ ਇਹਦੀਆਂ, ਰੋਣ ਹੱਕਾ ਹੋ ਗਿਆ ਸੀ। ਇਹਦਾ ਤਾਂ ਵੱਸ ਨਹੀਂ ਚੱਲਣੀ, ਇਹਨੇ ਸਿਰ ਮਾਰਨਾ ਸੀ ਮੇਜ਼ ਤੇ, ਇਹ ਤਾਂ ਮਸਾਂ ਬਚਿਆ ਉਦੋਂ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਗਿਆ, ਉਸ ਦੇ ਪਿੰਡ ਦੇ ਵਿੱਚ ਜਸ਼ਨ ਵਰਗਾ ਮਾਹੌਲ ਹੈ। ਸਾਡੇ ਨਾਲ ਵਿਸ਼ਵਦੀਪ ਫਾਜ਼ਿਲਕਾ ਹੈਗੇ ਆ, ਉਹਨਾਂ ਨਾਲ ਗੱਲ ਕਰਦੇ ਆ ਕਿ ਕਿਵੇਂ ਦੇਖਦੇ ਆ। ਵਿਸ਼ਵਦੀਪ ਜੀ, ਤੁਹਾਡਾ ਪਹਿਲਾਂ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਵਿਸ਼ਵਦੀਪ ਜੀ, ਅੱਜ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਮਾਮਲੇ ਨੂੰ ਪਹਿਲਾਂ ਤਾਂ ਇਹ ਦੇਖਦੇ ਹੀ ਉਹਨਾਂ ਨੇ ਦਸ ਤਰੀਕ ਦਾ ਕਿਹਾ ਸੀਗਾ, ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜਾ ਸਾਡਾ ਹੁਣ ਦਸ ਤਰੀਕ ਨੂੰ ਉਹ ਕਹਿੰਦੇ ਛੁੱਟੀ ਆ ਗਈ ਆ, ਇੱਕ ਗੱਲ ਇਹ ਵੀ ਸੋਚਣ ਵਾਲੀ ਬਣਦੀ ਆ। ਉਹ ਪ੍ਰਸ਼ਾਸਨ ਨੇ ਆਈ ਪੀ ਐਸ ਸੀਗੇ, ਜਿੰਨੇ ਤਗੜੇ ਤਗੜੇ ਅਫਸਰਾਂ ਨੇ ਉਹ ਡੇਟ ਦਿੱਤੀ ਸੀਗੀ, ਹੁਣ ਉਹ ਕਹਿੰਦੇ ਛੁੱਟੀ ਆ ਗਈ ਆ, ਤੇ ਇਹਦਾ ਮਤਲਬ ਇਹ ਆ ਕਿ ਸਾਡੇ ਜਿਹੜੇ ਪ੍ਰਸ਼ਾਸਨ ਤੇ ਸਾਡੇ ਸਰਕਾਰ ਆ, ਉਹਨੂੰ ਅੱਜ ਤੋਂ ਆਉਣ ਵਾਲੇ ਸਮੇਂ ਦਾ ਹੀ ਨਹੀਂ ਪਤਾ ਵੀ ਉਸ ਉਸ ਜਿਹੜੇ ਅਸੀਂ ਦਿਨ ਦੇ ਰਹੇ ਹਾਂ ਵੀ ਉਸ ਦਿਨ ਨੂੰ ਛੁੱਟੀ ਆ, ਤੇ ਫਿਰ ਸਾਡਾ ਅਗਲਾ ਭਵਿੱਖ ਕੀ ਵੇਖ ਸਕਦੇ ਆ? ਸਭ ਤੋਂ ਵੱਡੀ ਗੱਲ ਇਹ ਆਉਂਦੀ ਆ। ਫਿਰ ਦੂਜੀ ਗੱਲ ਇਹ ਆਉਂਦੀ ਆ ਵੀ ਜਦੋਂ ਅੱਖਾਂ ਸਾਹਮਣੇ ਆਊਗਾ ਮੈਂ ਤਾਂ ਉਦੋਂ ਮੰਨੂਗਾ, ਹਾਂ ਇਹ ਤਾਂ ਗੱਲ ਆ ਗਈ ਵੀ ਆ ਰਿਹਾ, ਭਾਨੇ ਸਿੱਧੂ ਨਾਲ ਗੱਲ ਵੀ ਹੋ ਗਈ ਆ ਵੀ ਹਾਂ ਉਹ ਕਹਿੰਦਾ ਭਾਈ ਮੈਂ ਧੂਰੀ ਟੱਪ ਆਇਆ ਸੀ ਤੇ ਹੁਣ ਤਾਂ ਪਹੁੰਚਣ ਵਾਲਾ ਹੋਊਗਾ। ਪਰ ਜਦੋਂ ਅਸੀਂ ਤਾਂ ਵੇਖਾਂਗੇ, ਅਸੀਂ ਤਾਂ ਉਦੋਂ ਮੰਨਾਂਗੇ, ਕਿਉਂਕਿ ਸ਼ੇਰ ਤੇ ਵਿਸ਼ਵਾਸ ਹੋ ਸਕਦਾ, ਸੱਪ ਤੇ ਵਿਸ਼ਵਾਸ ਹੋ ਸਕਦਾ, ਬੱਦਲਾਂ ਤੇ ਵਿਸ਼ਵਾਸ ਹੋ ਸਕਦਾ, ਗੜਕਦੀ ਬਿਜਲੀ ਤੇ ਵਿਸ਼ਵਾਸ ਹੋ ਸਕਦਾ, ਪਰ bhagwant mann ਤੇ ਵਿਸ਼ਵਾਸ ਨਹੀਂ ਹੋ ਸਕਦਾ। ਇਹ ਕੁਝ ਵੀ ਕਰ ਸਕਦਾ। ਤੇ ਬਾਕੀ ਜਿਹੜਾ ਕਹਿ ਲਓ ਹੁਣ ਉਹਦਾ ਜਿਹੜਾ ਕੁਝ ਬੜੇ ਲੋਕ ਕਹਿੰਦੇ ਆ, ਜਦੋਂ ਮੈਂ ਗਿਆ ਸੀ, ਜਦੋਂ ਆਇਆ ਵੀ ਆ, ਕੁਝ ਲੋਕ ਕੁਝ ਕੁ ਲੋਕਾਂ ਦੇ ਬਿਆਨ ਸੀ ਜਿਹੜੇ ਕੁਝ ਜਾਤੀ ਨੂੰ ਲੈ ਕੇ ਔਰ ਕੁਝ ਆਪਦੀਆਂ ਵਿਚਾਰਾਂ ਨੂੰ ਲੈ ਕੇ। ਹੁਣ ਆਪਾਂ ਜਾਤੀ ਨੂੰ ਲੈ ਕੇ ਚੱਲਾਂਗੇ, ਪੰਜਾਬ ਮਰ ਜਾਣਾ। ਤੇ ਜੇਕਰ ਮੈਂ ਮੇਰੀ ਆਉਂਦੀ ਵੀ ਗੱਲ ਹੋਈ ਸੀ ਕਿਸੇ ਬੀਬੀ ਨਾਲ, ਮੈਂ ਕਿਹਾ ਬੀਬੀ ਆਪਾਂ ਜਾਤਾਂ ਪਾਤਾਂ 'ਚ ਨਹੀਂ ਪੈਣਾ। ਇਹ ਜਿਹੜੀ ਜਾਤ ਪਾਤ ਆ, ਇੱਕ ਇੱਕ ਜੱਟ ਨਹਿਰ ਆ, ਇੱਕ ਮਜਬੀ ਸਿੱਖ ਨਹਿਰ ਆ, ਰਵਿਦਾਸੀਆ ਨਹਿਰ ਆ, ਬਾਲਮੀਕੀਆ ਨਹਿਰ ਆ, ਔਰ ਹੋਰ ਕਈ ਨਹਿਰਾਂ ਆ ਗਈਆਂ। ਜਿੰਨੀਆਂ ਨਹਿਰਾਂ ਆ ਗਈਆਂ ਉਹ ਤਾਂ ਨਹਿਰਾਂ ਛੋਟੀਆਂ, ਪਰ ਛੇ ਹਜ਼ਾਰ ਸੱਤ ਸੌ ਜਿਹੜੀਆਂ ਕਹ ਲਓ ਛੇ ਹਜ਼ਾਰ ਸੱਤ ਸੌ ਤਰਤਾਲੀ ਨਹਿਰਾਂ ਜਿਹੜੀਆਂ, ਉਹਨੂੰ ਇਕੱਠਾ ਕਰਕੇ ਬਣਦਾ ਦਰਿਆ, ਤੇ ਦਰਿਆ ਦਾ ਨਾਂ ਹੈਗਾ ਛੂਦਰ। ਮੈਂ ਕਿਹਾ ਜਦੋਂ ਆਪਾਂ ਇਕੱਠਿਆਂ ਤੇ ਆਪਾਂ ਨੂੰ ਮਾਰਿਆ ਜਾ ਰਿਹਾ ਤੇ ਤਾਂ ਹੌਲੀ ਹੌਲੀ ਆਪਾਂ ਆਪਸ ਵਿੱਚ ਲੜ ਕੇ ਮਰੀ ਜਾਂਦੇ ਆ, ਤੇ ਆਪਾਂ ਕੀ ਕਰ ਸਕਦੇ ਇਸ ਮਸਲੇ ਦੇ ਵਿੱਚ? ਹੁਣ ਉਹ ਜਿਹੜਾ ਕਹਿ ਲਓ ਉਹ ਕਹਿੰਦੇ ਨਹੀਂ ਜੀ ਨਹੀਂ। ਮੈਂ ਕਿਹਾ ਜੇ ਇਹ ਗੱਲ ਆ ਕਿ ਜਿਹੜਾ ਜੱਟ ਸਿੱਖਾਂ ਦੀ ਆਪਾਂ ਜਿਹੜੀ ਗੱਲ ਕਰੀ ਜਾਂਦੇ ਕਿ ਉਹਨਾਂ ਵਿੱਚ ਏਕਾ ਹੈ, ਉਹ ਆਂਦੇ ਕਿਵੇਂ? ਮੈਂ ਕਿਹਾ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਆਪਾਂ ਗੱਲ ਭਾਨੇ ਸਿੱਧੂ ਤੇ ਆਉਣੀ ਹੈ ਸਾਰੀ ਗੱਲ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ, ਗੱਲ ਤੁਸੀਂ ਵੀ ਦੱਸਣਾ ਕੋਈ ਝੂਠ ਤਾਂ ਨਹੀਂ, ਆਪਾਂ ਸੁਣਦੇ ਆ ਵੀ ਫਲਾਨੇ ਨੇ ਵਿਆਹ ਕੀਤਾ, ਕੁੜੀ ਨੂੰ ਆਹ ਦੇਤਾ, ਕੁੜੀ ਨੂੰ ਉਹ ਦੇਤਾ, ਕਹਿੰਦੇ ਸਵਾ ਲੱਖ ਰੁਪਈਆ ਕਿੱਲੇ ਦਾ, ਵੀ ਉਹਨਾਂ ਵਿੱਚ ਵੀ ਏਕਾ ਟੁੱਟ ਗਿਆ। ਜੇ ਗੱਲ ਕਰੀਏ ਆਪਾਂ ਮਜਬੀ ਸਿੱਖਾਂ ਦੀ, ਉਹਨਾਂ ਵਿੱਚ ਵੀ ਆਪਸ ਵਿੱਚ ਭਾਈਚਾਰਾ ਲੜ ਪੈਂਦਾ, ਕਈ ਸਾਡੇ ਜ਼ਿਮੀਂਦਾਰ ਭਾਈਚਾਰੇ ਲੜ ਪੈਂਦੇ ਇੱਕ ਦੂਜੇ ਨਾਲ ਵੱਟਾਂ ਪਿੱਛੇ ਹੀ, ਕਿੱਡੀਆਂ ਰਾਂਦਾਂ ਤਗੜੀਆਂ ਪੈਂਦੀਆਂ। ਸਾਨੂੰ ਇਹ ਚੀਜ਼ਾਂ ਛੱਡ ਕੇ ਬਸ ਜਦੋਂ ਆਪਣੀ ਕੋਈ ਜਾਤ ਨੂੰ ਗੱਲ ਕਰਦਾ ਉਦੋਂ ਜਾਤ ਤਾਂ ਇਕੱਠੀ ਹੋ ਜਾਂਦੀ ਆ, ਪਰ ਐਸੀਆਂ ਦੇ ਵਿੱਚ ਵੀ ਬਹੁਤ ਸਾਰੇ ਗਰੀਬ ਬੈਠੇ ਤੇ ਬਹੁਤ ਸਾਰੇ ਅਮੀਰ ਬੈਠੇ ਆ। ਉਹ ਗਰੀਬਾਂ ਦੀ ਗੱਲ ਉਹ ਉਦੋਂ ਨਹੀਂ ਕਰਦੇ, ਤੇ ਜਿਹੜਾ ਜ਼ਿਮੀਂਦਾਰ ਭਾਈਚਾਰਾ ਤੇ ਸੌ ਕਿੱਲੇ ਵਾਲਾ ਕਦੇ ਦੋ ਕਿੱਲਿਆਂ ਦੀ ਗੱਲ ਨਹੀਂ ਕਰਦਾ, ਦੋ ਕਿੱਲਿਆਂ ਵਾਲੇ ਦੀ ਕਦੇ ਗੱਲ ਨਹੀਂ ਕਰਦਾ ਉਹ ਬੰਦਾ, ਤੇ ਉਦੋਂ ਭਾਈਚਾਰਾ ਕਿੱਥੇ ਜਾ ਵੜਦਾ। ਇਸ ਕਰਕੇ ਜਾਤਾਂ ਪਾਤਾਂ ਚੋਂ ਬਾਹਰ ਨਿਕਲ ਕੇ ਮੈਂ ਤਾਂ ਭਾਈ ਆਉਂਗਾ, ਜਿਹੜਾ ਕੰਮ ਉਹ ਕਰ ਰਿਹਾ ਸੀ ਇੱਕ ਏਜੰਟਾਂ ਤੋਂ ਜਿਹੜਾ ਲੁੱਟਿਆ ਹੋਇਆ ਪੈਸਾ, ਮੈਂ ਸਾਰੇ ਏਜੰਟਾਂ ਨੂੰ ਮਾੜਾ ਨਹੀਂ ਆਂਦਾ, ਬਹੁਤ ਸਾਰੇ ਉਧਰ ਬਾਹਰ ਜਿਹੜੇ ਬੈਠੇ ਆ ਕੁਝ ਏਜੰਟਾਂ ਦੇ ਘੱਲੇ ਹੋਏ ਆ, ਜਿਹੜੇ ਏਜੰਟਾਂ ਨੂੰ ਅੰਦਰ ਸਿੱਟਣਾ ਚਾਹੀਦਾ ਸੀ ਉਹ ਏਜੰਟਾਂ ਨੂੰ ਤਾਂ ਬਾਹਰ ਰੱਖਤਾ, ਤੇ ਜਿਨ੍ਹਾਂ ਨੂੰ ਬਾਹਰ ਰੱਖ ਕੇ ਸਲਾਮੀ ਜਿਹੜਾ ਕਹਿੰਦੇ ਉਹਨਾਂ ਨੂੰ ਪੂਰਾ ਸਨਮਾਨਿਤ ਕਰਨਾ ਸੀ ਉਹ ਬੰਦੇ ਨੂੰ ਜੇਲ੍ਹਾਂ ਸਿੱਟ ਕੇ ਤਸ਼ੱਦਦ ਢਾਹ ਤੇ ਦੱਸੇ ਲੱਖੇ ਸਿਧਾਂਤ ਦੱਸਣ ਦੇ ਮੁਤਾਬਕ। ਹੁਣ ਇਹ ਧੱਕੇ ਆ, ਅੱਜ ਜੇ ਆ ਰਿਹਾ ਬਾਹਰ ਤਾਂ ਬਹੁਤ ਵਧੀਆ ਗੱਲ ਆ। ਇੱਥੋਂ ਇਹ ਪਤਾ ਲੱਗਦਾ ਵੀ ਭਾਈ ਸਾਹਿਬ ਪਹਿਲਾਂ ਅੰਦਰ ਦਿੱਤਾ ਇਹਨਾਂ ਨੇ, ਕੁੱਟਮਾਰ ਕੀਤੀ। ਹੁਣ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਇਹ ਸਰਕਾਰ ਨੂੰ ਪੁੱਠ ਕੰਡਾ ਪੁਰਾਣਾ ਛੱਡ ਦੇਣਾ ਚਾਹੀਦਾ ਕਿ ਤੁਸੀਂ ਸਾਡੇ ਗੁਰੂਆਂ ਤੇ ਤਸ਼ੱਦਦ ਢਾਏ ਹੋਣੇ, ਤੇ ਫਿਰ ਕੋਈ ਕਹੂਗਾ ਤੂੰ ਗੁਰੂਆਂ ਦੀ ਗੱਲ ਹੀ ਉਹਨਾਂ ਵੀ ਸ਼ੁਰੂਆਤ ਤਾਂ ਉੱਥੋਂ ਹੋਈ, ਗੱਲ ਕਰਨੀ ਪਊਗੀ। ਫਿਰ ਜੋਤੀਬਾ ਫੂਲੇ ਜੀ ਤੇ ਵੀ ਤਸ਼ੱਦਦ ਹੋਏ, ਉਹਨਾਂ ਨੇ ਵੀ ਸਿੱਖਿਆ ਦੀ ਕ੍ਰਾਂਤੀ ਲਿਆਂਦੀ ਸੀ। ਬਾਬਾ ਸਾਹਿਬ ਅੰਬੇਦਕਰ ਨਾਲ ਵੀ ਕਿਤੇ ਨਾ ਕਿਤੇ ਕੁਛ ਨਾ ਜਿਹੜਾ ਕਹਿ ਲਓ ਵਿਤਕਰੇ ਹੋਏ ਜਾਂ ਕੁਛ ਵੀ ਹੋਇਆ, ਉਹਨਾਂ ਨੇ ਵੀ ਕ੍ਰਾਂਤੀ ਲਿਆਂਦੀ। ਫਿਰ ਸਾਡੇ ਜਿਹੜੇ ਕਹਿ ਲਓ ਸਿੱਖ ਜੇਲ੍ਹਾਂ 'ਚ ਸਿੱਟੇ ਗਏ ਤਾਂ ਵੀ ਕ੍ਰਾਂਤੀ ਲਿਆਂਦੀ ਜਿਹੜੀ ਲਿਆਉਣ ਵਾਲੀ ਬਣਦੀ ਸੀ, ਜਿਹਨੇ ਜਿਹਨੇ ਜੋ ਵੀ ਕ੍ਰਾਂਤੀ ਲਿਆਉਣੀ ਚਾਹੀ। ਜਿਹੜਾ ਕਹਿ ਲਓ ਸਾਡੇ ਸ਼ਹੀਦਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਜੇਲ੍ਹਾਂ ਸਿੱਟਿਆ ਗਿਆ, ਉਹਨਾਂ ਨੇ ਅੰਗਰੇਜ਼ਾਂ ਵੇਲੇ ਕ੍ਰਾਂਤੀ ਲਿਆਂਦੀ।
ਜੇਲ੍ਹਾਂ 'ਚ ਸਿੱਟ ਕੇ ਕ੍ਰਾਂਤੀ ਨੂੰ ਨਹੀਂ ਰੋਕ ਸਕਦੇ। ਇਸ ਕਰਕੇ ਇਹ ਸਰਕਾਰ ਨੂੰ ਹੁਣ ਪਰਚਿਆਂ ਦਾ ਪੁੱਠਕੰਡਾ ਛੱਡ ਦੇਣਾ ਚਾਹੀਦਾ। ਰਹੀ ਗੱਲ bhagwant mann ਦੀ, bhagwant mann ਸਾਡਾ ਆਪਦਾ, ਮੇਰੇ ਇਹ ਇਹ ਆਪਦਾ ਹੋਣ ਦੇ ਬਾਵਜੂਦ ਸਾਡੇ ਤੇ ਇੰਨੇ ਤਸ਼ੱਦਦ ਢਾਹ ਰਿਹਾ ਵੀ ਇੰਨੇ ਤਾਂ ਕਿਸੇ ਬਗਾਨੇ ਨੇ ਨਹੀਂ ਢਾਏ ਸੀ। ਅਕਾਲੀਆਂ ਤੇ ਇਹ ਬੋਲਦਾ ਰਿਹਾ ਔਰ ਉਹ ਹਰਸਿਮਰਤ ਕੌਰ ਨੂੰ ਹਰ ਕੋਈ ਬੰਦਾ ਬੀਬਾ ਜੀ ਬੀਬਾ ਜੀ ਕਰਦਾ ਸੀ, ਉਹਨੂੰ ਸਿਮਰੋ ਭਾਬੀ ਆਂਦਾ ਸੀ। ਫਿਰ ਵੀ ਸੁਖਬੀਰ ਬਾਦਲ ਚੁੱਪ ਰਿਹਾ, ਸੁਖਬੀਰ ਨੂੰ ਸੁੱਖਾ ਕਹਿੰਦਾ ਰਿਹਾ। ਇਹਨੂੰ ਤਾਂ ਤੂੰ ਕਹਿਤਾ ਸੀ, ਪ੍ਰਤਾਪ ਬਾਜਵਾ ਨੇ ਕਿਵੇਂ ਚੀਕਾਂ ਨਿਕਲ ਗਈਆਂ ਸੀ ਇਹਦੀਆਂ, ਰੋਣ ਹੱਕਾ ਹੋ ਗਿਆ ਸੀ। ਇਹਦਾ ਤਾਂ ਵੱਸ ਨਹੀਂ ਚੱਲਣੀ, ਇਹਨੇ ਸਿਰ ਮਾਰਨਾ ਸੀ ਮੇਜ਼ ਤੇ, ਇਹ ਤਾਂ ਮਸਾਂ ਬਚਿਆ ਉਦੋਂ। ਆਂਦਾ ਮੈਨੂੰ ਤੂੰ ਕਹਿ ਰਹੇ ਆ, ਤੂੰ ਕਹਿਣ ਤੇ ਕਿੰਨਾ ਭੜਕ ਗਿਆ। ਫਿਰ ਇਹਨੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਦਾੜ੍ਹੀ ਦਾ ਮਜ਼ਾਕ ਉਡਾਉਣਾ, ਕਦੇ ਉਹਦਾ ਸਾਹ ਦਾ ਮਜ਼ਾਕ ਉਡਾਉਣਾ। ਆਹ ਮੇਰਾ ਸਾਹ ਨਾ ਹੁਣ ਚੜਿਆ, ਮੈਨੂੰ ਪਤਾ ਇਹਨਾਂ ਚੀਜ਼ਾਂ ਦਾ ਵੀ ਕਿਵੇਂ ਔਖਾ ਹੁੰਦਾ ਬੰਦਾ। ਕਦੇ ਉਹਦੀ ਭੀੜੀ ਪਜਾਮੀ ਦਾ ਮਜ਼ਾਕ ਉਡਾਉਣਾ, ਕਦੇ ਉਹਦੀ ਘਰਵਾਲੀ ਦਾ ਮਜ਼ਾਕ ਉਡਾਉਣਾ। ਉਹਨਾਂ ਨੇ ਤਾਂ ਕੱਖ ਨਹੀਂ ਕੀਤਾ ਤੇ ਇਹਨਾਂ ਦੀ ਤਾਂ ਮਾਂ, ਭੈਣ ਤੇ ਮਾਤਾ ਜੀ ਨੂੰ ਕੋਈ ਕੁਛ ਕਹਿੰਦਾ ਹੀ ਨਹੀਂਗਾ, ਸਿਰਫ ਇਹਨੂੰ ਕਹਿੰਦਾ। ਇਹ ਕਿਵੇਂ ਬਾਕਾਂ ਪਾ ਲੈਂਦਾ ਆਪਦੇ ਨਾਲ। ਇਹ ਸਾਡਾ ਆਪਦਾ ਹੋਣ ਦੇ ਬਾਵਜੂਦ ਵੀ ਦਿੱਲੀ ਦੇ ਸਾਜ਼ਾਂ ਤੇ ਨੱਚਦਾ ਨਾ। ਇਹਨੂੰ ਜਿਹੜਾ ਕੰਮ ਕਰਨਾ ਚਾਹੀਦਾ ਸੀ, ਚਿੱਟਾ ਵੇਖਣਾ ਚਾਹੀਦਾ ਸੀ ਵੀ ਕਿੰਨਾ ਪੰਜਾਬ 'ਚ ਵਧਿਆ ਪਿਆ। ਜਾਂ ਤੇ ਇਹ ਦੱਸੇ ਵੀ ਮੇਰੇ ਕੋਲ ਹੱਥ 'ਚ ਹੈ ਨਹੀਂ ਭਰਾਵਾ ਕੁਛ, ਵੀ ਮੈਨੂੰ ਤਾਂ ਥੱਲੇ ਤਾਰ ਦੇਣਗੇ, ਵੀ ਜਦੋਂ ਮੈਂ ਕੁਛ ਕਰਨ ਨੂੰ ਕਰਦਾ, ਜਦੋਂ ਮੈਂ ਕਹਿੰਦਾ ਵੀ ਕੱਚੇ ਮੁਲਾਜ਼ਮ ਪੱਕੇ ਕਰਦਾ, ਪਿੱਛੋਂ ਹੁਕਮ ਆ ਜਾਂਦੇ ਵੀ ਤੂੰ ਆਹ ਕੀ ਕਰੀ ਜਾਂਦਾ, ਫਿਰ ਅਸੀਂ ਚੀਮੇ ਨੂੰ ਬਣਾ ਦਿੰਨੇ ਆ ਜਾਂ ਅਸੀਂ ਉਹਨੂੰ ਬਣਾ ਦਿੰਨੇ ਆ। ਜਾਂ ਤਾਂ ਇਹ ਦੱਸ ਦੇਵੇ ਵੀ ਭਾਈ ਉਹ ਪੱਕੇ ਕਿਵੇਂ ਕਰਗੇ, ਵੀ ਜਦੋਂ ਉਹਨਾਂ ਨੇ ਤਾਂ ਸਾਰੇ ਆਉਣ ਵਾਲੇ ਡਿਪਾਰਟਮੈਂਟ ਪ੍ਰਾਈਵੇਟ ਕਰਨੇ ਤੇ ਮੈਂ ਸਰਕਾਰੀ ਕਿਵੇਂ ਕਰਦਾ। ਜਾਂ ਤਾਂ ਇਹ ਦੱਸ ਦੇਵੇ, ਤੇ ਜਾਂ ਇਹ ਦੱਸੇ ਵੀ ਹਾਂ ਭਾਈ ਏਜੰਟ ਆ ਜਿਹੜੇ ਉਹ ਦਿੱਲੀ ਜਾਂਦੇ ਰਹੇ ਸੀ ਤੇ ਕੇਜਰੀਵਾਲ ਨੂੰ ਕਹਿ ਆਏ, ਤੇ ਜਾਂ ਫਿਰ ਇਹ ਕਹਿ ਦੇ ਵੀ ਜਿਹੜਾ ਭਾਈ ਸੋਨਾ ਆਇਆ ਵੀ ਮੇਰੀ ਮਾਂ ਕੋਲ ਤਾਂ ਪੈਸਾ ਨਹੀਂ ਹੁੰਦਾ ਸੀ, ਤੇ ਜਿਹੜਾ ਸੋਨਾ ਜਿਹੜਾ ਜਿੰਨਾ ਦਿੱਤਾ ਹੋਇਆ ਤੇ ਉਹ ਸਾਰਾ ਏਜੰਟਾਂ ਦਾ ਦਿੱਤਾ ਹੋਇਆ, ਤੇ ਮੈਨੂੰ ਉਹਦਾ ਕਹਿਣਾ ਮੰਨਣਾ ਪਊਗਾ। ਕੁਛ ਨਾ ਕੁਛ ਤਾਂ ਕਵੇ ਨਾ। ਇਹ ਤਾਂ ਆਪਦੇ ਮਤਲਬ ਸਾਰੀਆਂ ਗੱਲਾਂ ਤੋਂ ਭੱਜੀ ਜਾਂਦਾ ਜੋ ਇਹਨੇ ਕਹਿੰਦਾ।
ਹੁਣ ਤੁਸੀਂ ਭਾਨੇ ਸਿੱਧੂ ਰਿਹਾਈ ਦੇ ਵਿੱਚ ਕਿਹਦੀ ਜਿੱਤ ਮੰਨਦੇ ਹੋ ਇਸ ਮਾਮਲੇ 'ਚ?
ਇਹਦੇ ਵਿੱਚ ਮੈਂ ਤਾਂ ਜਿੱਤ ਮੰਨੂਗਾ ਭਾਈ ਸਾਹਿਬ ਸਰਕਾਰ ਦੀ। ਜਨਤਾ ਦੀ ਜਿੱਤ ਹੈਗੀ ਆ, ਉਹ ਬਾਹਰ ਆ ਗਿਆ। ਸਾਡੇ ਉਹਨਾਂ ਨੇ ਲੋਕਾਂ ਦੇ ਨਾਲ ਦਸ ਤਰੀਕ ਨੂੰ ਕਰਾਰ ਕਰਕੇ ਦਸ ਤਰੀਕ ਨੂੰ ਨਹੀਂ ਛੱਡਿਆ, ਅੱਜ ਛੱਡਿਆ ਬਾਰਾਂ ਨੂੰ, ਦੋ ਦਿਨ ਰੱਖਿਆ ਉਹਨਾਂ ਨੇ। ਪਹਿਲਾਂ ਤਾਂ ਇਹਨਾਂ ਨੂੰ ਇਹ ਚਾਹੀਦਾ ਸੀ, ਇਹ ਤੁਸੀਂ ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇੱਕ ਆਈ ਪੀ ਐਸ ਹੋਣ, ਸਰਕਾਰ ਹੋਵੇ, ਉਹਨਾਂ ਨੂੰ ਇਹੀ ਨਾ ਪਤਾ ਹੋਵੇ ਦਸ ਤਰੀਕ ਨੂੰ ਛੁੱਟੀ ਆ। ਸਰਦਾਰ ਸਾਹਿਬ ਸਮਝੋ ਗੱਲ, ਮੇਰੀ ਗੱਲ ਨੂੰ ਤੁਸੀਂ ਫਿਰ ਇੱਕ ਮਿੰਟ ਬਾਈ ਜੀ, ਇੱਕ ਮਿੰਟ ਬਾਈ ਜੀ, ਗੱਲ ਮਰਿਆਦਾ ਜਿਹੜਾ ਕਹਿ ਲਓ ਵੀ ਦਸ ਤਰੀਕ ਨੂੰ ਛੁੱਟੀ ਆ, ਜਦੋਂ ਕੈਲੰਡਰ ਇਹਦਾ ਸਾਲ ਦਾ ਸਾਰਾ ਬਣਾ ਦਿੰਦੇ ਵੀ ਇੰਨੇ ਮਹੀਨੇ ਚ ਲਾਲ ਤਰਿਆ ਲਾਲ ਅੱਖਰਾਂ 'ਚ ਲਿਖ ਦਿੰਦੇ ਆ, ਉਹਦੇ ਇਹਨਾਂ ਨੇ ਦਸ ਤਰੀਕ ਦੇਤੀ, ਉਹਦੇ ਕਹਿੰਦੇ ਭਾਈ ਬਾਰਾਂ ਨੂੰ ਛੱਡਾਂਗੇ, ਛੱਡ ਦਿੰਦੇ।
ਸਭ ਜਾਣ ਕੇ ਬਾਈ ਫੁੱਦੂ ਬਣਾਉਂਦੇ ਆ।
ਹੁਣ ਉਹ ਆ ਰਿਹਾ ਤਾਂ ਇਹਦੇ ਵਿੱਚ ਜੇਕਰ ਸਰਕਾਰ ਦੀ ਜਿੱਤ ਇਹ ਆ ਵੀ ਇਹਨੇ ਆਪਦਾ ਭਾਈ ਵਾਅਦੇ ਤੇ ਪੂਰੀ ਨਹੀਂ ਉਤਰੀ, ਫਿਰ ਵੀ ਜਿਹੜੀ ਜਿੱਤ ਆ ਉਹ ਲੋਕਾਂ ਦੀ ਹੋ ਗਈ ਆ। ਤੇ ਜਿਹੜੀ ਇਸ ਟਾਈਮ ਉਹ ਲੋਕਾਂ ਦੀ ਜਿੱਤ ਹੋਈ ਆ, ਉਹਨਾਂ ਮਾਵਾਂ ਦੀ ਜਿੱਤ ਹੋਈ ਆ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਬਾਹਰ ਗਏ ਆ, ਉਹਨਾਂ ਦੀ ਜਿੱਤ ਹੋ ਗਈ ਜਿਨ੍ਹਾਂ ਦੇ ਪੈਸੇ ਦੱਬੇ ਹੋਏ ਸੀ ਤੇ ਕਢਾ ਕੇ ਰੱਖਤਾ, ਪੰਜਾਬ ਦੀ ਜਿੱਤ ਹੋਈ ਆ। ਔਰ ਜਿਹੜੇ ਭਾਈ ਇਹਨਾਂ ਦੇ ਚੇਲੇ ਚਪਟੇ ਆ ਉਹਨਾਂ ਦੀ ਹਾਰ ਹੋ ਗਈ।
ਉਹਨਾਂ ਨੇ ਬੜਾ ਜ਼ੋਰ ਲਾਇਆ। ਵੇਖੋ ਤੁਸੀਂ ਚੇਲੇ ਚਪਟਿਆਂ ਦੀ ਲਾ ਲਓ ਗੱਲ, ਅੱਜ ਇਹ ਕਹਿ ਦੇਣ ਵੀ ਭਾਨਾ ਸਿੱਧੂ ਬਾਹਰ ਆ ਗਿਆ ਤੇ ਭਾਨੇ ਸਿੱਧੂ ਬਾਰੇ ਚੰਗਾ ਬਿਆਨ ਦੇ ਦੇਵੇ bhagwant mann, ਕੱਲ ਨੂੰ ਚੇਲੇ ਚਪਟੇ ਉਹਦੇ ਜਿਹਨੂੰ ਲੋਕ ਭੇਡਾਂ ਕਹਿੰਦੇ, ਚੱਲ ਮੈਂ ਭੇਡਾਂ ਨਹੀਂ ਆਂਦਾ, ਉਹ ਉਹਨਾਂ ਦੀ ਉਹ ਆ, ਉਹ ਹੁਣੇ ਕਹਿਣ ਲੱਗ ਜਾਣਗੇ ਵੇਖੋ ਸੀਐਮ ਸਾਹਿਬ ਦਾ ਜਿਗਰਾ, ਭਾਨੇ ਸਿੱਧੂ ਨੂੰ ਬਾਹਰ ਕੱਢਤਾ। ਜੀਰਾ ਫੈਕਟਰੀ ਵੇਲੇ ਵੀ ਇਹੀ ਹੋਇਆ ਸੀ। ਜੀਰਾ ਫੈਕਟਰੀ ਵੇਲੇ ਇਹਨਾਂ ਨੇ ਕੀ ਕੰਮ ਕੀਤਾ?
ਅੱਜ ਆਪਾਂ ਭਾਨੇ ਸਿੱਧੂ ਤੋਂ ਰਹਿੰਦੇ ਆ ਵੀ ਹੁਣ ਭਾਨਾ ਸਿੱਧੂ ਬਾਹਰ ਆ ਗਿਆ, ਲੱਗਦਾ ਵੀ ਕਿਤੇ ਨਾ ਕਿਤੇ ਲੋਕਾਂ ਦੀ ਜਿੱਤ ਹੋਈ ਹੈ ਇਸ ਮਾਮਲੇ 'ਚ।
ਉਹ ਤਾਂ ਮਹਾਰਾਜ ਤੁਹਾਨੂੰ ਵੀ ਪਤਾ ਹੀ ਵੀ ਜਿੱਤ ਹੋਈ ਗਈ ਹੈ ਤਾਂ ਹੀ ਬਾਹਰ ਆਇਆ, ਤੇ ਜੇ ਲੋਕ ਆਉਂਦੇ ਨਾ ਤੇ ਉਹ ਤਾਂ ਚੁੱਪ ਕਰਕੇ ਉਹਨੂੰ ਤਾਂ ਬਹਾਤਾ ਸੀ ਘਰੇ। ਇਹਦੇ ਵਿੱਚ ਲੋਕਾਂ ਦੀ ਜਿੱਤ ਵੀ ਹੋਈ ਆ, ਲੋਕਾਂ ਦੀ ਆਪ ਦੀ ਜਿੱਤ ਹੋਈ ਆ, ਨਾ ਕਿ ਭਾਨੇ ਦੀ, ਕਿਉਂਕਿ ਲੋਕਾਂ ਦੇ ਪੈਸੇ ਕਢਾ ਕੇ ਉਹ ਦੇਈ ਜਾਂਦਾ ਸੀਗਾ ਤੇ ਲੋਕਾਂ ਦੀ ਇੱਥੇ ਜਿੱਤ ਹੋ ਗਈ ਆ।
ਸੋ ਇਹ ਸੀਗੇ ਵਿਸ਼ਵਦੀਪ ਫਾਜ਼ਿਲਕਾ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਭਾਨਾ ਸਿੱਧੂ ਨੂੰ ਅੱਜ ਜੋ ਛੱਡ ਦਿੱਤਾ ਗਿਆ ਤਾਂ ਇਹ ਲੋਕਾਂ ਦੀ ਵੱਡੀ ਜੋ ਜਿੱਤ ਹੈਗੀ ਹੈ। ਰਾਜੇਸ਼ ਕੁਮਾਰ, punjabi lok channel ਦੇ ਲਈ ਕੋਟਦੁੰਨਾ ਤੋਂ।